ਪਾਸੇ ਜੱਗੂ, ਇੱਕ ਪਾਸੇ ਬੁਲਟ ਆ ਇਹ ਆ ਇਹ ਆ ਇਹ ਆ ਇਹ ਆ ਜਫਾ ਉਧਰ ਤੇ ਜਫਾ ਇੱਧਰ, ਔਰ ਨਜ਼ਾਰਾ ਆ ਇਹ ਇੱਥੇ ਰੱਖ
ਜੱਗੂ, ਬੁਲਟ, ਭੱਜੂ। ਇੱਥੇ ਰੱਖ, ਇੱਧਰ ਜਫਾ, ਉੱਧਰ ਜਫਾ।
ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਗਿੰਨੀ ਵਰਗੇ ਖੜਿਆ, ਉਹ ਇੱਕ ਪਾਸੇ ਲਵਲੀ ਤੇ ਨਾਲ ਮੇਰੇ ਵੀਰੋ ਉਹ ਟਿੱਬੇ ਵਾਲਾ ਉਹ ਸਵਰਨਿਆ ਸ਼ੇਰ ਕਹਾਣੀ।
ਲਓ ਸਾਹਮਣੇ ਦੇਖੋ ਕਮਲ ਟਿੱਬੇ ਵਾਲਾ, ਆਹ ਪਹਿਲੀ ਰੇਡ ਤੇ ਪਹਿਲਾ ਟੌਪ ਦਾ ਜੱਫਾ ਲਾ ਕੇ ਆਹ ਟੌਪਰ ਜਾਫੀ ਸਿਰਾ ਕਰਾ ਗਿਆ। ਇੱਧਰ ਧਰਤੀ ਮਾਂ ਨੂੰ ਮੱਥਾ ਟੇਕਤਾ ਹਰਮਨ ਬੁਲਟ, ਬਾਬੇ ਤਰਸੇਮ ਭੰਡਾਲ ਦਾ ਪੋਤਾ। ਬਾਏ ਬੁਲਟ, ਇਹ ਖੀਰਾ ਵਾਲੀ ਹੈ ਬੁਲਟ ਆ ਮੇਰੇ ਪੰਜਾਬੀ ਵੀਰੋ।
ਤੇ ਆ ਐਸੇ ਪਿੰਡ ਦਾ, ਐਸੇ ਪਿੰਡ ਦਾ ਸੈਂਟੀ ਤੁਹਾਡੇ ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੇ ਪਾਸੇ ਲਵਲੀ ਹੈ, ਉਰਲੇ ਪਾਸੇ ਗਿੰਨੀ ਹੈ ਤੇ ਨਾਲ ਟਿੱਬੇ ਵਾਲਾ ਮੇਰੇ ਵੀਰੋ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੈਂਟੀ ਦੇ ਦੂਜੇ ਪਾਸੇ ਟਿੱਬੇ ਵਾਲਾ, ਉਹ ਖੜਕਾ ਦੜਕਾ ਕਬੱਡੀ ਦਾ ਤੇ ਨੰਬਰ ਰੇਡਰ ਦੇ ਕਬਜ਼ੇ ਵਿੱਚ ਹੈ।
ਆ ਦੂਜੀ ਮੋੜਤੀ ਮੇਰੇ ਪੰਜਾਬੀ ਵੀਰੋ ਬੁਲਟ ਨੇ।
ਜਿਹੜੇ ਜਿਹੜੇ ਵਾਧੂ ਨੇ ਬਾਹਰੇ ਹੋ ਜਾਓ, ਜਿਹੜੇ ਵਾਧੂ ਆ ਬਾਹਰੇ ਹੋ ਜਾਓ।
ਬਾਈ ਬਣ ਕੇ ਬਾਹਰੇ ਜਿਨ੍ਹਾਂ ਦਾ ਕੋਈ ਕੰਮ ਨਹੀਂ ਆ, ਬਹੁਤ ਵੱਡਾ ਮੈਚ ਆ ਬਾਈ, ਆ ਨਾ ਕੰਮ ਕਰੋ, ਹੈਲੋ, ਆ ਨਾ ਯਾਰ ਕਰੋ।
ਆਓ ਦੂਜੀ, ਹੈਲੋ, ਆਓ ਮੈਕ ਬੰਦ ਕਰ ਦਿਓ ਪਿਆਰੇ, ਲਲਕਰੇ ਵੱਜਦੇ ਆ, ਪਰਲਾ ਮੈਕ ਬੰਦ ਕਰ ਦੇ।
ਪਿਆਰੇ ਮੈਕ ਦੂਸਰੇ ਬੰਦ ਕਰਦੇ ਸਾਰੇ।
ਚਲੋ ਖੜੋ ਖਿਡਾਰੀ ਵੀਰੋ ਖੜੋ, ਚਲੋ ਮੁਕਾਬਲਾ ਸ਼ੁਰੂ ਕਰਵਾਓ, ਕਿਹੜਾ ਬੇਨਤੀ ਹੈ।
ਆ ਬੇਨਤੀ ਹੈ ਪਲੇਅਰਾਂ ਨੂੰ, ਲੜੋ ਨਾ ਯਾਰ, ਕਬੱਡੀ ਨੂੰ ਕਿਉਂ ਖਰਾਬ ਕਰਦੇ ਹੋ?
ਗਰਾਊਂਡ ਵੇਲਾ, ਗਰਾਊਂਡ ਵੇਲਾ ਕਰ ਦਿਓ,
ਹਾਂ ਜੀ ਓਕੇ ਹੈ। ਹੁਣ ਆਪਾਂ ਮੈਚ ਕਰਵਾਈਏ ਪਲੀਜ਼, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਬਾਹਰ ਚਲੇ ਜਾਓ। ਤਾਰੂ, ਦਰਸ਼ਨ, ਬਿੰਦਰ ਬਾਈ, ਜਿਨ੍ਹਾਂ ਦਾ ਕੋਈ ਕੰਮ ਨਹੀਂ ਆ ਪਲੀਜ਼ ਉਹਨਾਂ ਨੂੰ ਆਪਾਂ ਬਾਹਰ ਕਰ ਲਈਏ, ਬੜੀ ਮਿਹਰਬਾਨੀ।
ਸਾਈਡ ਤੇ ਹੋ ਜਾਓ।
ਰੱਜਾ, ਟਿੱਕੂ, ਕੌਰੀ, ਇਹ ਸਾਰੇ ਧਿਆਨ ਦੇਣਗੇ ਭਰਾ।
ਤੇ ਮੰਨਾ, ਹੈਲੋ, ਮੰਨਾ ਬੱਲ ਪਾਉਂਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਵੇਖਾਂਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਉਹ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ।
ਮੈਚ ਸ਼ੁਰੂ ਹੋ ਗਿਆ ਹੈ।
ਇੱਕ ਪਾਸੇ ਲਵਲੀ ਹੈ, ਮੈਂ ਵਾਲੀਆ ਕਰਦਾ ਹੋਇਆ ਟਰਾਈ, ਉਹ ਬੁੱਟ ਦੀ ਕਬੱਡੀ, ਉਹ ਸਵਰਨਿਆ ਸ਼ੇਰ ਕਹਾਣੀ।
ਦਰਦ ਰੇਡ ਤੀਜੀ ਜਿਹੜੀ ਬੰਦ ਹੈ, ਉਹਦੇ ਹਿਸਾਬ ਨਾਲ ਰੇਡ ਪਾਉਣੀ ਆ ਬੁਲਟ, ਦੇਖੀ ਕਿਤੇ ਨੰਬਰ ਖਰਾਬ ਹੋ ਜੇ ਨਾ ਹੋ ਜਾਂਦਾ। ਆ ਪਿੰਡਾ ਸੱਜਣਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਰੇਡ ਪਾਉਣ ਦੇ ਲਈ ਖੇਡ ਮੈਦਾਨ ਵਿੱਚ ਵਾਧਾ ਹੋਇਆ।
ਹੈਲੋ,
ਔਰ ਚਾਰ ਜਫੀਏ ਤੋਂ ਏਕਮ ਵੀਰਪੁਰੀਆ।
ਹਾਈਲੈਂਡ ਹਾਈਲੈਂਡ ਪਟਿਆਲਾ ਤੇ ਸੋਮਾ ਘਰਾਚੋ, ਬਾਈ ਲਵਜੀਤ ਢਿੱਲੋਂ, ਅਮੇਸ਼ੀ ਸ਼ਰਮਾ ਉਹਨਾਂ ਵੱਲੋਂ। ਆਓ ਮੁਕਾਬਲਾ ਸਖਤ, ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਬਿਲਟਾ ਤੇ ਦੂਜੇ ਪਾਸੇ ਉਹ ਮੀਰਪੁਰੀਆ। ਖੜਕਾ ਦੜਕਾ ਕਬੱਡੀ ਦਾ, ਅੱਜ ਬੁਲਟ ਦੇ ਚੱਕੇ ਜਾਮ ਹੋ ਗਏ। ਉਹ ਸੋਨਿਆ ਸ਼ੇਰ ਕਹਾਣੀ ਗਿਰਾ
ਹਾਂ, ਸੱਜਣ ਵਾਲੀਆ ਪਿੰਡਾ ਫੜ ਲਿਆ ਮੇਰੇ ਮਿੱਤਰੋ, ਇੱਕ ਬੰਨੇ ਆ ਪਿੰਡਾ ਫੜ ਲਿਆ ਆ ਸੈਂਟੀਆ ਘਰਾਚੋ ਪਿੰਡ ਵਾਲਾ, ਐਸੇ ਪਿੰਡ ਦਾ, ਐਸੇ ਇਲਾਕੇ ਦਾ, ਆਹ ਕਿਹੜੇ ਨਿਊਜ਼ੀਲੈਂਡ ਤੱਕ ਧੁੰਮ ਹੈ ਆ ਗੱਭਰੂ ਦੀ ਮੇਰੇ ਮਿੱਤਰੋ।
ਸੱਜਣ
ਇਹ ਹੈ ਸੈਂਟੀ ਸਰਦਾਰ ਮੇਜਰ ਸਿੰਘ ਦਾ ਪੁੱਤ, ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਇੱਕ ਸੋਮੇ ਵੱਲੋਂ ਪੰਜ ਸੌ, ਹੈਲੋ, ਸੋਮੇ ਵੱਲੋਂ ਪੰਜ ਸੌ ਰੁਪਇਆ ਇੱਕ ਮੈਨੂੰ ਫੜਾ ਦਿਓ ਜੀ। ਆਓ ਦੂਜੇ ਪਾਸੇ ਸੈਂਟੀ ਘਰਾਚੋ ਵਾਲਾ, ਸੋਮੇ ਦਾ ਭਤੀਜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਚੱਲਿਆ ਬੁਲਟ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਮੀਰਪੁਰੀਆ ਪਰ ਦੂਜੇ ਪਾਸੇ ਜੱਗੂ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਆ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਬੁਲਟ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆ ਆ ਆ ਕਮਾਲ ਹੋ ਗਈ, ਆ ਆ ਕਮਾਲ ਹੋ ਗਈ ਖੇਡ ਕਹਾਣੀ।
ਹਾਂ, ਸਿਰਾ ਹੋ ਗਿਆ, ਸਿਰਾ ਹੋ ਗਿਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤੇ ਰੱਖਿਆ ਨੰਬਰ ਲਿਆਉਣ ਨੂੰ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਸੂਬਾ ਸਾਹਿਬ ਗਰਾਊਂਡ 'ਚ ਖੁਦ ਆਇਆ, ਧੰਨਵਾਦ ਹੈ। ਲਓ ਸਾਹਮਣੇ ਮੰਨਾ ਬੱਲ ਲਾਉਂਦੀ ਧਰਤੀ ਦਾ ਮੇਰੇ ਮਿੱਤਰੋ, ਵੱਡਾ ਮੱਲ ਖੇਡ ਕਬੱਡੀ ਦਾ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ।
ਤੇ ਖੀਰਾ ਵਾਲੀਆ, ਓ ਖੀਰਾ ਵਾਲੀਆ ਬੁਲਟ ਫੇਰ ਆ ਗਿਆ, ਖੀਰਾ ਵਾਲੀਆ ਬੁਲਟ ਫੇਰ ਆ ਗਿਆ। ਇੱਕ ਪਾਸੇ ਜੱਗੂ ਹਾਕਮ ਵਾਲੀਆ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਤੇ ਨਾਲ ਕਰਨ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਆ। ਇੱਕ ਪਾਸੇ ਮੀਰਪੁਰੀਆ ਇੱਕ ਮੈਂ ਤੇ ਦੂਜੇ ਪਾਸੇ ਬੁਲਟ। ਉਹ ਖੜਕਾ ਦੜਕਾ ਕਬੱਡੀ ਦਾ, ਤੁੱਕ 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 ਆ ਆ ਇਹ ਆ ਇਹ ਇੱਥੇ ਰੱਖ।
ਤੁੱਕ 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 ਤੁੱਕ, ਇੱਥੇ ਰੱਖ।
ਅੱਜ ਪਹਿਲੀ ਵਾਰ ਇੰਨਾ ਹਰਖਿਆ ਦੇਖਿਆ, ਅੱਜ ਪਹਿਲੀ ਵਾਰੀ ਇੰਨਾ ਹਰਖਿਆ ਦੇਖਿਆ। ਉਹ ਸੰਧੂਆ ਛੇੜ ਕਹਾਣੀ।
ਮੈਂ ਕਿਹਾ ਬੁਲਟ ਏਦਾਂ ਦੀ ਕਿਹਦਾ ਭਾਜੀ, ਮੈਂ ਤੇ ਕਿਹਾ ਹੀ ਕੁਝ ਨਹੀਂ, ਮੈਂ ਤੇ ਭਾਜੀ ਕਿਹਾ ਹੀ ਕੁਝ ਨਹੀਂ। ਲਓ ਸਾਹਮਣੇ ਰੇਡ ਇਸ ਨੇ ਸੈਂਟੀ ਔਕਰਾ ਚੁੰਬੜਾ ਖੇਡ ਮੈਦਾਨ ਚ ਪਾ ਰਿਹਾ ਕਮਲ ਟਿੱਬੇ ਵਾਲਾ, ਔਰ ਦੂਸਰੇ ਬੰਨੇ ਆ ਗਿੰਨੀ ਮਹਿਮਦਵਾਲ ਦੀ ਧਰਤੀ ਦਾ ਮੇਰੇ ਮਿੱਤਰੋ, ਲਾ ਤਕੜਾ ਜਫਾ ਐਨ ਸਿਰਾ ਲਾ ਗਿਆ। ਇਹ ਗਿੰਨੀ ਹੈ ਮਹਿਮਦ ਵਾਲੀਆ ਮੇਰੇ ਮਿੱਤਰੋ।
ਸਾਹਮਣੇ ਗਿੰਨੀ ਮਹਿਮਦ ਵਾਲੀਆ, ਪਰ ਰੀਪਲੇ ਦੀ ਮੰਗ ਹੋਈ ਹੈ। ਆਹ ਨੰਬਰ ਜਿਹੜਾ ਰੀਪਲੇ। ਚਲੋ ਇਹ ਗੱਭਰੂ ਆਪਾਂ ਕਬੱਡੀ ਪਿੰਦਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ ਮੁੰਡੇ ਵੱਲ, ਕਰਨ ਵਰਗੇ ਲੱਗੇ ਹੋਇਆ, ਉਹ ਇੱਕ ਵਰਗੇ ਲੱਗੇ ਹੋਇਆ। ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸੋਨਿਆ ਸ਼ੇਰ ਕਹਾਣੀ।
ਲਓ ਜੱਗੂ ਆ ਦੂਸਰੇ ਬੰਨੇ ਪਿੰਡਾ ਸੱਜਣ ਵਾਲੀਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਉਹ ਦੁਨੀਆ ਇਸ਼ਾਰੇ ਦੇ ਤੋਂ ਬੰਦ ਕਰਦੀ, ਕਿ ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਆ ਉਹ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇਹ ਆ ਟਿੱਬਿਆਂ ਦਾ ਪੁੱਤ ਹਾਕਮ ਵਾਲੀਆ ਜੱਗੂ ਔਰ ਦੂਸਰੇ ਬੰਨੇ ਮੰਨਾ ਬੱਲੋਂ ਦੀ ਧਰਤੀ ਦਾ ਫੇਰ ਕਬੱਡੀ ਪਾ ਰਿਹਾ ਸੰਧੂਆ।
ਸਾਹਮਣੇ ਮੰਨਾ ਬੱਲ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਚਾਰਾਂ ਦੇ ਵਿੱਚੋਂ ਮੁਕਾਬਲਾ ਟਿੱਬੇ ਵਾਲੇ ਨਾਲ ਹੋਣਾ। ਆਹ ਮਾਰਨ ਵਾਲੀ ਲਵਲੀ ਆ, ਇੱਕ ਪਾਸੇ ਮੰਨਾ। ਓਏ ਮੇਰੇ ਵੀਰੋ, ਬੁਲਟ ਫੇਰ ਆ ਗਿਆ, ਬੁਲਟ ਫੇਰ ਆ ਗਿਆ। ਹਾਕਮ ਵਾਲੀਆ ਟੇਢਾ ਟੇਢਾ ਵੇਖਦਾ, ਇੱਕ ਮੀਰਪੁਰੀਆ ਟੇਢਾ ਟੇਢਾ ਵੇਖਦਾ। ਅੱਜ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ, ਸਮਾਂ ਦੱਸੋ ਮੇਰੇ ਵੀਰੋ। ਸਾਹਮਣੇ ਬੁਲਟ ਦੀ ਪਾਈ ਹੋਈ ਕਬੱਡੀ, ਉਹ ਮੀਰਪੁਰੀਆ ਤੇ ਦੂਜੇ ਆ ਇਹ ਆ ਇਹ ਆ ਇਹ ਆ, ਇੱਥੇ ਰੱਖ ਓਏ।
ਬਾਬਾ ਜੀ ਆਉਂਦਾ ਸਵਾਦ ਆ ਕਿਤੇ ਕਿਰਪਾ ਮਹਾਰਾਜ ਦੀ, ਆ ਮਹਾਨ ਤਪਸਵੀ ਸੰਤ ਬਾਬਾ ਫਕੀਰੀਆ ਦਾਸ ਜੀ ਦੀ ਐਨ ਕਿਰਪਾ। ਲਓ ਸਾਹਮਣੇ ਪਈ ਹੋਈ ਰੇਡ, ਚਾਰ ਜਾਫੀ ਤਿਆਰ ਆ, ਕਰਾਚੋ ਵਾਲਾ ਸੈਂਟੀ ਔਰ ਦੂਸਰੇ ਬੰਨੇ ਕਮਲ ਟਿੱਬੇ ਵਾਲਾ। ਦੇਖੋ
ਇਹ ਟਿੱਬੇ ਵਾਲਾ, ਇਹ ਕਮਲ ਹੈ, ਇਹ ਟਿੱਬੇ ਵਾਲਾ, ਇਹ ਕਮਲ ਹੈ।
ਇੱਥੇ ਰੱਖ ਓਏ, ਇੱਥੇ ਰੱਖ।
ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਸੈਂਟੀ ਆ ਤੇ ਦੂਜੇ ਪਾਸੇ ਟਿੱਬੇ ਵਾਲਾ ਕਮਲ। ਹੰਦੇ ਦੂਰ ਸਮਾਂ ਬੀਤਦਾ ਹੋਇਆ। ਉਹ ਮੁਕਾਬਲਾ, ਉਹ ਮੁਕਾਬਲਾ, ਆ ਇਹ ਆ ਇਹ ਆ, ਇੱਥੇ ਰੱਖ ਓਏ, ਛੇੜ ਕਹਾਣੀ ਸਵਾਨਿਆ।
ਓਏ ਆ ਗਿਆ ਘਰਾਚੋਂ ਦੇ ਮੇਲੇ ਦਾ ਸਵਾਦ, ਦੁਨੀਆ ਦਾ ਚਿੱਤ ਖੁਸ਼ ਹੋ ਗਿਆ। ਆਪਾਂ ਨੇ ਕਬੱਡੀ ਦੇਖਣੀ ਹੈ, ਪਿਆਰ ਨਾਲ ਦੇਖਣੀ ਹੈ, ਜੱਫੇ ਲੱਗਦੇ ਆ, ਰੇਡਾਂ ਪੈਂਦੀਆਂ। ਦੇਖੋ ਬੁਲਟ ਸਮੇਂ ਫੇਰ ਹਰਮਨ ਬੁਲਟ ਖੀਰਾ ਮਾਲ ਦੀ ਧਰਤੀ ਦਾ ਮੁੰਡਾ ਹੈ ਕਮਾਲ ਦਾ।
ਇੱਥੇ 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 ਭਾਈ ਵਾਹ, ਆਓ ਨੰਬਰ ਜਿਹੜਾ ਬੁਲਟ ਦਾ ਆ ਇਹ ਆ ਇਹ ਆ ਇਹ ਆ, ਓ ਬਾਵੇ ਗੱਭਰੂਆ।
ਇੱਥੇ ਇੱਥੇ
ਇੱਕ ਪਾਸੇ ਮੰਨਾ ਬੱਲ ਲਾਉਂਦਾ ਸਵਾਨਿਆ, ਛੇੜ ਕਹਾਣੀ।
ਆਓ ਬੱਲਾ ਵਾਲਾ ਮੰਨਾ ਮੇਰੇ ਵੀ ਉਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਦੀਪੇ ਦਾ ਵੀਰ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਹੁਣ ਦੇਖਾਂਗੇ ਆ ਟਿੱਬੇ ਵਾਲਾ ਕਮਲ ਔਰ ਦੂਸਰਾ ਸੌਰੀ ਇਸ ਸਮੇਂ ਗਿੰਨੀ ਤੇ ਨੰਬਰ ਇਸ ਸਮੇਂ ਮੰਨਾ ਬੱਲਾ ਵਾਲਾ ਆਪਣੀ ਟੀਮ ਦੇ ਵਾਸਤੇ ਜੋੜਦਾ ਹੋਇਆ ਹੈ। ਔਰ ਅਗਲੀ ਰੇਡ ਪਾਉਣ ਲਈ ਪਿੰਦਾ ਸੱਜਣ ਵਾਲੀ ਹੈ। ਸੰਧੂਆ ਕਹਿ ਟਿੱਬਿਆਂ ਦੇ ਪੁੱਤ ਨੂੰ
ਉਹ ਕਹਿੰਦੇ ਪਿੰਡਾ ਸੱਜਣ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਜੱਗੂਆ ਛੇੜ ਉਹ ਮੁੰਡੇ ਨੂੰ, ਇੱਕ ਪਾਸੇ ਇੱਕ ਮੀਰਪੁਰੀਆ ਤੇ ਦੂਜੇ ਪਾਸੇ ਪਿੰਡਾ ਸੱਜਣ ਵਾਲੀਆ। ਉਹ ਖੜਕਾ ਦੜਕਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਜੱਫਾ ਉਧਰ ਤੇ ਜੱਫਾ ਇੱਧਰ, ਜੱਫਾ ਉਧਰ ਤੇ ਜੱਫਾ ਇੱਧਰ, ਉਹ ਨਜ਼ਾਰਾ ਹੀ ਜਾਂਦਾ। ਦਰਸ਼ਨ ਬੱਜੀਆਂ ਦਾ ਮੰਨੇ ਦੀ ਰੇਡ ਤੇ ਪੰਜ ਸੌ ਆ
ਆਦਰ ਇੱਧਰ ਜਫਾ, ਉੱਧਰ ਜਫਾ, ਇੱਧਰ ਸੰਗਤ ਕਰਾ ਚੋਰੀ। ਲਵੀ ਖੁਸ਼ ਹੋ, ਇੱਕ ਵਾਰ ਫੇਰ ਦੱਸੋ ਯਾਰ। ਆ ਚਿੱਤ ਖੁਸ਼ ਹੋ ਗਿਆ ਸੰਧੂਆ ਦੁਨੀਆ ਦਾ।
ਤੇ ਬੁਲਟ ਨੇ ਬੁਲਟ ਨੇ ਕੈੜੇ ਕਰਤੇ ਸਾਰੇ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ ਹਾਕਮ ਵਾਲਾ। ਇੱਕ ਪਾਸੇ ਬੁਲਟ ਹੈ, ਉਹ ਦੂਜੇ ਪਾਸੇ ਜੱਗੂ, ਇੱਕ ਪਾਸੇ ਬੁਲਟ ਹੈ।
ਜੱਗੂ ਬੁਲਟ ਭੱਜੂ।
ਆ ਇਹ ਆ ਇਹ ਆ ਇਹ ਆ ਇਹ ਆ ਇਹ ਇੱਥੇ ਰੱਖ ਓਏ, ਇੱਥੇ ਰੱਖ ਓਏ, ਖੇਡ ਕਹਾਣੀ ਸਵਰਨਿਆ।
ਆਓ ਨੋਟਾਂ ਦੀ ਵਰਖਾ ਐਦਾਂ ਨਾ ਕਰੋ, ਪਿਆਰ ਨਾਲ ਫੜਾ ਦਿਆ ਕਰੋ, ਭਰਾ ਬਣ ਕੇ। ਮਾਇਆ ਹੈ, ਇਹ ਸਮੇਂ ਦਾ ਹੀ ਚੱਕਰ ਹੈ, ਸਮੇਂ ਦਾ ਹੀ ਚੱਕਰ ਹੈ। ਇਹਦਾ ਸਤਿਕਾਰ, ਇਹਦੀ ਕਦਰ, ਇਹਦੀ ਇੱਜ਼ਤ ਕਰੀਏ, ਆਪਾਂ ਫੜਾ ਦਿਆ ਕਰੀਏ, ਬੜੀ ਮਿਹਰਬਾਨੀ। ਲਓ ਮੈਚ ਪੂਰਾ ਟੌਪ ਦਾ, ਦੂਜਾ ਸੈਮੀਫਾਈਨਲ ਮੈਚ ਘਰਾਚੋਂ ਦੇ ਕੱਪ ਦਾ। ਬਾਬਾ ਜੀ ਖੁਦ ਖੜਿਆ ਰੱਜੇ ਦਾ, ਕੌਰੀ ਦਾ ਔਰ ਤਾਰੂ ਦਾ, ਸਾਰੇ ਟਿੰਕੂ ਕੁਮਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਾਹਮਣੇ ਸੈਂਟੀ
ਕਰਨ ਕੈਨੇਡਾ ਤੇ ਗਗਨ ਦਾ ਧੰਨਵਾਦ।
ਸੈਂਟੀ ਘਰਾਚੋਂ ਵਾਲਾ ਕਬੱਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਾਧਾ ਹੋਇਆ। ਆਓ ਵੇਖਾਂਗੇ ਟਿੱਬੇ ਵਾਲਾ ਇੱਕ ਪਾਸੇ ਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਸੈਂਟੀ ਦਾ, ਘਰਾਚੋਂ ਵਾਲੇ ਦਾ।
ਹਾਂਜੀ,
ਹਾਕਮ ਵਾਲੀਏ ਬੁਲਟ ਫੇਰ ਆ ਗਿਆ, ਜੱਗੂਆ ਬੁਲਟ ਫੇਰ ਆ ਗਿਆ।
ਹੈਲੋ, ਹੋਲਡ ਵਾਲਾ ਨੰਬਰ ਜੀ ਜਿਹੜਾ ਰੈਫਰੀ ਡਿਸੀਜਨ ਹੈ ਉਹੀ ਹੈ, ਜਾਫੀਆਂ ਦਾ ਨੰਬਰ ਲੋਡ ਕਰ ਲਿਓ। ਹਾਂ ਸੰਧੂਆ।
ਆਓ ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਇੱਕ ਪਾਸੇ ਗੰਭੀਰਪੁਰੀਆ ਤੇ ਦੂਜੇ ਪਾਸੇ ਦੁੱਗ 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 ਦੁੱਗ।
ਤੁਕ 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 ਤੁਕ।
ਆ ਇਹ ਆ ਇਹ ਆ ਇੰਨਾ ਹਰਖਿਆ ਪਹਿਲੀ ਵਾਰ ਵੇਖਿਆ ਉਹ ਸੰਧੂਆ, ਇੰਨਾ ਹਰਖਿਆ ਪਹਿਲੀ ਵਾਰ ਵੇਖਿਆ।
ਪਹਿਲੀ ਵਾਰ ਵੇਖਿਆ ਤੇ ਘਰਾਚੋਂ ਚ ਅੱਜ ਸੰਗਰੂਰ ਚ ਹਰਖਿਆ ਵੇਖਿਆ। ਲਓ ਸਾਹਮਣੇ ਦੇਖੋ, ਆ ਕੰਬਾਈਨਾਂ ਦਾ ਇਹ ਤੂੰ ਮੰਨਾ ਬਾਲਾਂ ਵਾਲਾ, ਮੰਨਾ ਅਮਰੀਕਾ ਵਾਲਾ, ਆ ਮੰਨਾ ਕੈਲੀਫੋਰਨੀਆ ਵਾਲਾ। ਆ ਭੱਜਿਆ ਆਉਂਦਾ, ਭੱਜਿਆ ਆਉਂਦਾ, ਸਾਹਮਣੇ ਰੇਡ।
ਛੋਟੇ ਜੋਤੇ ਨੂੰ ਭੇਜਤਾ, ਛੋਟਾ ਜੋਤਾ ਇਹ ਮੁੰਡਾ ਨਵਾਂ ਤਿਆਰ ਕੀਤਾ ਉਹ ਮੇਰੇ ਵੀਰੋ। ਇੱਕ ਪਾਸੇ ਛੋਟਾ ਜੋਤਾ ਤੇ ਦੂਜੇ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ। ਹੱਕ ਬਣ ਗਏ ਜੱਗੂ ਨੇ ਬਾਰਡਰੋਂ ਪਾਰ ਕਰਕੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ।
ਹਾਂਜੀ, ਸੂਬਾ ਸੂਬਾ ਫਰੂਟ ਹਾਊਸ ਵੱਲੋਂ ਸੈਂਟੀ ਨੂੰ ਪੰਜ ਸੌ ਅਭੀ ਫੜ ਦੇਣਾ।
ਚਲੋ ਜਵਾਨਾ ਪਾ ਕਬੱਡੀ।
ਹਾਂਜੀ, ਨੰਬਰ ਜਾਫੀਆਂ ਦਾ, ਨੰਬਰ ਘਰਾਚੋਂ ਦਾ।
ਤੇ ਉਧਰੋਂ
ਅਗਲੀ ਰੇਡ ਸੈਂਤੀ ਪਾਉਣ ਦੇ ਲਈ ਫੇਰ ਬਾਤਾ। ਪਿੱਛੇ ਹੋ ਜਾਓ ਬਈ ਸਾਰੇ।
ਸਾਰੇ ਪਿੱਛੇ ਹੋ ਜਾਓ। ਬਾਲੀ ਫੌਜੀ ਸਾਡਾ ਭਰਾ ਅੱਜ ਪੂਰਾ ਜ਼ੋਰ ਮਾਰ ਰਿਹਾ ਹੈ। ਸੋਭਾ ਘਰਾਚੋਂ ਵਾਲਾ ਸਾਹਮਣੇ ਤੱਕਾਂਗੇ ਤੇ ਉਹ ਬੱਲੇ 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 ਆਹ ਸੈਂਟੀ ਹੈ, ਪਰ ਦੂਜੇ ਪਾਸੇ ਲਵਲੀ ਹੈ। ਉਹ ਤੁੱਕ ਤੁੱਕ ਫੇਰ ਆ ਗਿਆ, ਹਾਕਮ ਵਾਲੀਏ, ਦੁੱਗ ਦੁੱਗ ਫੇਰ ਆ ਗਿਆ। ਏਕਮ ਮੀਰਪੁਰੀਏ, ਹੋ ਦੁੱਗ ਦੁੱਗ ਫੇਰ ਆ ਗਿਆ। ਸਾਹਮਣੇ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆ ਇਹ ਆ ਇਹ ਆ ਇਹ ਇੱਥੇ ਆਏ, ਕਿਆ ਬਾਤ ਆ ਓਏ, ਕਿਆ ਬਾਤ ਆ ਓ ਸਵਰਨਿਆ।
ਆਓ ਇਹ ਕਰਾਚੋਂ ਦਾ ਮੇਲਾ, ਬਾਬਾ ਫਕੀਰੀਆ ਦਾਸ ਜੀ ਦਾ ਮੇਲਾ ਚੱਲਦਾ ਹੈ। ਬਾਬਾ ਹਰਜਿੰਦਰ ਪ੍ਰਕਾਸ਼ ਜੀ ਖੜੇ ਆ। ਮੰਨਾ ਬਾਲਣਾ ਵਾਲਾ ਆ ਦੁਆਬੀਆ ਇਸ ਸਮੇਂ ਅਮਰੀਕਾ ਤੋਂ ਆਇਆ ਹੋਇਆ, ਰੇਡ ਪਈ ਹੋਈ ਹੈ। ਕਰਾਚੋਂ ਦੀ ਧਰਤੀ, ਚਾਰ ਜਾਫੀ ਤਿਆਰ। ਦੇਖੋ ਕੀ ਇਸ਼ਾਰਾ ਹੈ, ਕੀ ਇਸ਼ਾਰਾ ਹੈ?
ਆਓ ਡਬਲ ਟੱਚ,
ਨੰਬਰ ਰੇਡਰ ਦਾ, ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਬਾਈ ਤਰੀਕ ਪੰਨਵਾਂ ਦੀ ਧਰਤੀ ਕੁਲਜੀਤ ਸਰਪੰਚ ਦਲਜੀਤ ਕਮਾਨ ਉਹਨਾਂ ਵੱਲੋਂ ਸੱਦੇ ਨੇ ਆਈ ਖੰਡਾ ਖੜਕੂ ਤੇ ਬਾਈ ਤਰੀਕ ਕਲੌਦੀ ਵੀ ਪੁੱਜਾਂਗੇ, ਕਲੌਦੀ ਵੀ ਆਈ ਖੰਡਾ ਖੜਕੂ। ਪੰਨਵਾਂ ਚਾਰ ਟੀਮਾਂ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ। ਤੇ ਫੇਰ ਮੇਰੇ ਵੀਰੋ ਪੰਨ ਮੇਰੇ ਉਸ ਤੋਂ ਬਾਅਦ ਕਲੌਦੀ ਦੀ ਧਰਤੀ ਤੇ ਹਾਜ਼ਰੀ ਲਵਾਵਾਂਗੇ। ਦੋਨੋਂ ਕੱਪ ਵੱਡੇ ਹੈ। ਆਓ ਸਵਰਨਿਆ,
ਦੋਨੋਂ ਕੱਪ ਵੱਡੇ ਐ। ਉਧਰ ਘਮਾਣਾ ਵਾਲਾ ਅਮਰੀਕਾ, ਵੱਡੀ ਮੁਬਾਰਕਬਾਦ ਹੈ। ਘੜਾਮਾਂ ਦੀ ਧਰਤੀ ਹੈ, ਜ਼ਿਲ੍ਹਾ ਪਟਿਆਲਾ। ਵਿਸਾਖੀ ਦੇ ਮੇਲੇ ਤੇ ਵੱਡਾ ਕੱਪ ਹੁੰਦਾ ਹੈ। ਉਸ ਮੇਲੇ ਤੇ ਜਿੰਦਰ ਵਿਰਕ ਸਪੇਨ ਵੱਲੋਂ ਭਰਾ ਨੂੰ ਸੋਨੇ ਦਾ ਕੈਂਠਾ ਪਾਇਆ ਜਾਣਾ ਹੈ। ਘਮਾਣਾ ਵਾਲਿਆ ਮੁਬਾਰਕਬਾਦ ਹੈ। ਨਾਲ ਪ੍ਰੋਫੈਸਰ ਸਾਡਾ ਸੇਵਕ ਸ਼ੇਰਗੜ੍ਹ ਇੰਟਰਨੈਸ਼ਨਲ ਬੁਲਾਰਿਆਂ ਦਾ ਸਾਰਿਆਂ ਦਾ ਸਾਡੇ ਵੱਲੋਂ ਸਤਿਕਾਰ, ਬਹੁਤ ਬਹੁਤ ਧੰਨਵਾਦ। ਮਾਂ ਬੋਲੀ ਪੰਜਾਬੀ ਦਾ ਮਾਣ ਨੇ ਬੁਲਾਰੇ ਫਾਈਨਲ ਦੀ ਗੱਲ ਕਰਨਗੇ, ਉਹ ਤਿਆਰ ਰਹਿਣਗੇ ਫਾਈਨਲ ਦੇ ਲਈ। ਆ ਵੀ ਗੱਭਰੂ, ਮੈਚ ਸ਼ੁਰੂ ਕਰੀਏ।
ਰੌਲਾ ਨਹੀਂ ਪਾਉਣਾ।
ਆ ਜਾਓ, ਆਪਾਂ ਹੋਲਡ ਲੈ ਸਕਦੇ ਹਾਂ, ਉਹਦਾ ਡਿਸੀਜਨ ਪਹਿਲਾਂ ਵੀ ਦਿੱਤਾ ਹੈ, ਹੁਣ ਵੀ ਆ ਜਾਣਾ ਹੈ। ਲਓ ਰੇਡ ਸਾਹਮਣੇ ਜੇ ਆਜੋ, ਬੁਲਟ ਕਹਿੰਦਾ ਹੈ, ਸਾਹਮਣੇ ਜੇ ਆਜੋ। ਏਕਮ ਜੱਗੂ, ਕੋਈ ਗੱਲ ਨਹੀਂ, ਪਿਆਰ ਖੇਡ ਕਬੱਡੀ ਹੈ, ਰੋਜ਼ ਦਾ ਕੰਮ ਹੈ, ਕਿਰਨ ਦਾ ਕੰਮ ਨਹੀਂ ਹੈ, ਰੋਜ਼ ਖੇਡਣੀ ਹੈ।
ਤੇ ਬੁਲਟ ਨੇ ਫੇਰ ਕਬੱਡੀ ਪਾਤੀ, ਉਹ ਬੁਲਟ ਨੇ ਫੇਰ ਕਬੱਡੀ ਪਾਤੀ।
ਲਓ ਸਾਹਮਣੇ ਬੁਲਟ ਮੇਰੇ ਵੀਰੋ,
ਸਾਹਮਣੇ ਤੱਕਾਂਗੇ ਪਾਸੇ ਏਕਮ ਮੀਰਪੁਰੀਆ ਤੇ ਦੂਜੇ ਪਾਸੇ ਬੁਲਟ। ਹੋ ਦੁੱਗ ਦੁੱਗ ਹੋ ਗਈ ਮਿੱਤਰੋ। ਨੰਬਰ ਜਿਹੜਾ ਬੁਲਟ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਬਰ ਪਾ ਬਾਈ ਵਾਹ, ਨੰਬਰ ਆ ਰੇਡਰ ਦਾ।
ਇਹ
ਸੁਣੋ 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 ਸੁਣੋ, ਹਾਰੀ ਬਰੇ ਰਹਿੰਦਾ।
ਇੱਕ ਰੀਪਲੇ ਰਹਿੰਦਾ ਜੀ, ਉਹਦਾ ਡਿਸੀਜਨ ਅਜੇ ਆਉਣਾ ਹੈ। ਉਹ ਕੋਈ ਨਾ, ਇੱਧਰ ਇੱਕ ਤਾਂ ਆ ਗਿਆ, ਦੂਜਾ ਰਹਿੰਦਾ ਹੈ। ਲਵਲੀ, ਇੱਕ ਰੀਪਲੇ ਦਾ ਡਿਸੀਜਨ ਅਜੇ ਰਹਿੰਦਾ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰਿਜ਼ਲਟ ਕਿਹੜਾ ਜਾਣ ਲੱਗਿਆ ਕਿਤੇ, ਕੋਈ ਗੱਲ ਨਹੀਂ। ਸਬਰ, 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 ਪੇਸ਼ੈਂਸ।